ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba news 24, ਮੈਂ ਗੁਰਮੁਖ ਸਿੰਘ। ਅੱਜ ਅਸੀਂ ਖੁਰਮ ਪੁਰ ਮੇਲੇ ਤੇ ਪਹੁੰਚੇ ਹਾਂ, ਜਿੱਥੇ ਕਿ ਬਾਬਾ ਖੁਦਾਈਆ ਸ਼ਾਹ ਦਾ ਹਰ ਸਾਲ ਮੇਲਾ ਲੱਗਦਾ ਤੇ ਉਹਦੀਆਂ ਜਿਹੜੀਆਂ ਲਾਈਵ ਤਸਵੀਰਾਂ ਆ, ਅਸੀਂ ਤੁਹਾਡੇ ਨਾਲ ਸਾਂਝੀਆਂ। ਹਾਂਜੀ, ਆਓ ਚੱਲਦੇ ਹਾਂ ਅੱਗੇ ਜੀ, ਤੁਹਾਨੂੰ ਮੇਲੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਔਰ ਕੋਲਡ ਡਰਿੰਕ ਦੀਆਂ ਵੀ ਜਿਹੜੀਆਂ ਛਬੀਲਾਂ ਲੱਗੀਆਂ ਆ, ਠੰਡੇ ਮਿੱਠੇ ਜਲ ਦੀਆਂ ਵੀ ਛਬੀਲਾਂ ਲੱਗੀਆਂ ਆ। ਉਸ ਤੋਂ ਬਾਅਦ ਜਿਹੜੇ ਮੇਲੇ ਦੇ ਵਿੱਚ ਚੰਡੋਲ ਭੰਡੂਰੇ ਜਿਹੜੇ ਲੱਗੇ ਹੋਏ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਓ ਚੱਲੀਏ।
ਪਤਾ ਨਹੀਂ ਕਦੋਂ ਕੀ ਹੋ ਜਾਣਾ। ਹਾਂਜੀ।
ਹਾਂਜੀ, ਜਿੱਥੇ ਇਸ ਵੇਲੇ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਆ, ਅਸੀਂ ਉੱਥੇ ਮੌਜੂਦ ਆ ਔਰ ਕੋਕਾ ਕੋਲਾ, ਸੋਡਾ ਤੇ ਹਰ ਤਰ੍ਹਾਂ ਦਾ, ਮਤਲਬ ਜਿਹੜਾ ਤਿੰਨ ਤਰ੍ਹਾਂ ਦਾ ਸੋਡਾ ਬਣਾ ਰਹੇ ਆ, ਜਿਹੜੀ ਸੇਵਾ ਕਰ ਰਹੇ ਆ, ਉਹ ਸਾਡੇ ਨਾਲ ਗੱਲਬਾਤ ਕਰਨਗੇ ਤੇ ਦਿਖਾਉਣੇ ਤੁਹਾਨੂੰ। ਆਓ ਚੱਲਦੇ ਹਾਂ।
ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਜਿਹੜਾ ਮੇਲਾ ਲੱਗਾ ਖੁਰਮ ਪੁਰ ਬਾਬੇ ਖੁਦਾਈਏ ਸ਼ਾਹ ਦਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਵਿੱਚ ਕਹਿਣਾ ਚਾਹਾਂਗੇ ਵੀ ਸਾਡੇ NRI ਭਰਾਵਾਂ ਦਾ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਗਿਆ ਹੈ। ਠੀਕ ਹੈ ਜੀ, ਇਹ ਬਾਕੀ ਬਹੁਤ ਵਧੀਆ ਲੰਗਰ ਹੈ ਜਿਹੜਾ ਹਰੇਕ ਸਾਲ ਲੱਗਦਾ ਹੈ ਜੀ। ਹਰੇਕ ਸਾਲ ਦੀ ਤਰ੍ਹਾਂ ਇਹ ਗਰਮੀਆਂ ਦੇ ਵਿੱਚ ਲਗਾਇਆ ਜਾਂਦਾ ਜੀ। ਇਹ ਤੇ ਬਾਬਿਆਂ ਦੀ 73ਵੀਂ ਬਰਸੀ ਆ, ਜਿਹਦੇ ਵਿੱਚ 73ਵੀਂ ਬਰਸੀ ਆ, ਜਿਹਦੇ ਵਿੱਚ ਇਹ ਲੰਗਰ ਲਗਾਇਆ।
ਇਹ ਮੇਲਾ ਕਦੋਂ ਲੱਗਦਾ ਜੀ ਇਹ?
ਹਾਂਜੀ, ਇਹ ਗਰਮੀਆਂ 'ਚ ਲੱਗਦਾ ਜੀ ਤੇ ਸਰਦੀਆਂ 'ਚ ਵੀ ਲੱਗਦਾ ਜੀ। ਜਨਵਰੀ 'ਚ ਲੱਗਦਾ ਜੀ ਪਹਿਲਾਂ 23, 24, 25 ਦਾ ਤੇ ਆਹ ਹੁਣ।
ਕਿਹੜੇ ਇੱਥੇ ਜਿਹੜੇ ਸੀ, ਜਿਹੜੇ ਕੋਈ ਪੀਰ ਸੀਗੇ ਜਾਂ ਕੌਣ ਸੀਗੇ?
ਬਾਬਾ ਖੁਦਾਈ ਸ਼ਾਹ, ਬਾਬਾ ਖੁਸ਼ੀ ਸ਼ਾਹ ਸੀਗੇ ਜੀ।
ਬਾਬਾ ਖੁਦਾਈਏ ਸ਼ਾਹ।
ਤੇ ਬਾਬਾ ਖੁਸ਼ੀ ਸ਼ਾਹ ਜੀ।
ਖੁਸ਼ੀ ਸ਼ਾਹ।
ਹਾਂਜੀ।
ਇਹ ਉਹਨਾਂ ਦੀ ਯਾਦ ਵਿੱਚ ਮੇਲਾ ਇਹ ਪਿੰਡ ਕਿਹੜਾ ਜੀ?
ਉਹਨਾਂ ਦੀ ਯਾਦਗਾਰ 'ਚ ਵੀ ਲੱਗਦਾ ਜੀ। ਪਿੰਡ ਖੁਰਮ ਪੁਰ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹੈ ਸ਼ਿੰਗਾਰੀ ਜੀ।
ਠੀਕ ਹੈ ਜੀ, ਧੰਨਵਾਦ ਜੀ। ਆਓ ਅੱਗੇ ਚੱਲਦੇ, ਜਿਹੜਾ ਅੰਦਰ ਤਕਰੀਬਨ ਦਰਸ਼ਕ ਗਾਉਣ ਵਾਲੇ ਲੱਗੇ ਹੋਏ ਆ, ਤੇ ਜਿਹੜੇ ਗਾਉਣ ਵਾਲੇ ਉਹ ਵੀ ਤੁਹਾਨੂੰ ਦਿਖਾਉਣੇ ਆ। ਆਓ ਚੱਲਦੇ ਹਾਂ।
Doaba news 24 press ਤੋਂ ਸਾਡੇ ਵੱਡੇ ਭਾਈ ਸਾਹਿਬ, ਸਰਦਾਰ ਸਾਹਿਬ, ਸਰਦਾਰ ਗੁਰਮੁਖ ਸਿੰਘ ਜੀ, ਕੌਂਸਲਰ ਮੁਹੱਲਾ ਫਗਵਾੜਾ, ਸੋ ਪਹੁੰਚੇ ਹੋਏ ਆ, ਮੈਂ ਧੰਨਵਾਦ ਕਰਦਾ, ਮਿਹਰਬਾਨੀ। ਇੱਕ ਵਾਰੀ ਨਾ ਮੁਹੰਮਦ ਸਦੀਕ ਸਾਹਿਬ ਦਾ ਚੋਣ ਲੜ ਰਹੇ ਸੀ ਤੇ ਭਦੌੜ ਆਏ ਸਾਡੇ ਕੋਲ। ਸਾਡਾ ਕਹਿੰਦੇ ਭਾਈ ਮਰਦਾਨੇ ਦਾ ਪਰਿਵਾਰ ਕਾਫੀ ਆਪਣਾ ਇੱਥੇ ਭਦੌੜ ਸ਼ਹਿਰ ਦੇ ਵਿੱਚ।
ਤੇ ਮਰਹੂਮ ਉਸਤਾਦ ਜਨਾਬ ਸਰਦਾਰ ਸਿੰਘ ਸਾਹਿਬ, ਉਹ ਗੱਲ ਸੁਣਾਈ, ਤੁਹਾਡੇ ਸਾਹਮਣੇ ਆ ਜਾਵਾਂ, ਹਾਸੇ ਵਾਲੀ ਗੱਲ ਹੈ, ਬਹੁਤ ਸੋਹਣੀ।
ਲਓ ਜੀ।